ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਜੀ, ਸਾਡੇ ਸ਼ਹਿਰ ਖੰਨਾ ਇਸ ਟਾਈਮ ਪੂਰਾ ਚੋਣਾਂ ਦੇ ਰੰਗ ਦੇ ਵਿੱਚ ਰੰਗਿਆ ਹੋਇਆ, ਕਿਉਂਕਿ ਸਾਡੇ ਸੱਤ ਵਿੱਦਿਅਕ ਅਦਾਰੇ, ਜਿਨ੍ਹਾਂ ਨੂੰ ਕਿ ਅਸੀਂ ਹੈਰੀਟੇਜ ਐਜੂਕੇਸ਼ਨਲ ਇੰਸਟੀਚਿਊਟਸ ਦੇ ਨਾਂ ਨਾਲ ਵੀ ਸੰਬੋਧਿਤ ਕਰਦੇ ਹਾਂ, ਉਹਨਾਂ ਦੀ ਮੈਨੇਜਮੈਂਟ ਦਾ ਇਲੈਕਸ਼ਨ ਕੱਲ੍ਹ 1 ਸਤੰਬਰ ਦਿਨ ਐਤਵਾਰ ਨੂੰ ਹੋਣ ਜਾ ਰਿਹਾ ਹੈ, ਜਿਹਨੂੰ ਲੈ ਕੇ ਸ਼ਹਿਰ ਵਾਸੀਆਂ ਦੇ ਵਿੱਚ, ਵੋਟਰਾਂ ਦੇ ਵਿੱਚ ਬੜਾ ਉਤਸ਼ਾਹ ਹੈ, ਬੜੀ ਉਤਸੁਕਤਾ ਹੈ। ਉਤਸੁਕਤਾ ਦਾ ਇੱਕ ਕਾਰਨ ਇਹ ਵੀ ਹੋਇਆ ਵਾ ਜੀ ਕਿ ਇਸ ਵਾਰੀ ਦੋ ਰਵਾਇਤੀ ਪੈਨਲਾਂ ਦੇ ਨਾਲ ਪਲੱਸ ਵਨ ਤੀਜਾ ਇੱਕ ਗਵਰਨਮੈਂਟ ਸਪੋਰਟਡ ਪੈਨਲ ਹੈ ਜਿਹੜਾ, ਉਹ ਵੀ ਕੰਟੈਸਟ ਕਰਨ ਜਾ ਰਿਹਾ ਵਾ, ਸਰਸਵਤੀ ਪੈਨਲ ਫਾਰ ਐਜੂਕੇਸ਼ਨ। ਵੈਸੇ ਤਿੰਨ ਪੈਨਲ ਟੋਟਲ ਨੇ ਜੀ, ਵਿਜ਼ਨਰੀ ਪੈਨਲ, ਪ੍ਰੋਗਰੈਸਿਵ ਪੈਨਲ ਤੇ ਸਰਸਵਤੀ ਪੈਨਲ। ਜਿਹੜੀ AV18 ਦੀ ਡਰਾਈਵ ਚੱਲੀ ਹੈ ਜੀ, ਜਿਹਦੇ ਵਿੱਚ ਕਿ ਅਸੀਂ ਤਿੰਨੇ ਪੈਨਲਾਂ ਦੇ ਅਲੱਗ-ਅਲੱਗ ਉਮੀਦਵਾਰ ਜਿਹੜੇ ਕੰਟੈਸਟ ਕਰਦੇ ਨੇ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਤਾਂ ਕਿ ਤੁਸੀਂ ਉਹਨਾਂ ਦੀ ਸਮਾਜਿਕ ਪਰਿਵਾਰਿਕ ਪੁਸ਼ਟਭੂਮੀ ਬਾਰੇ ਜਾਣ ਪਾਵੋ ਤੇ ਉਹਨਾਂ ਦੇ ਇਹਨਾਂ ਅਦਾਰਿਆਂ ਦੀ ਬੈਟਰਮੈਂਟ ਦੇ ਲੇਆਊਟ ਬਾਰੇ ਜਾਣ ਪਾਓ। ਉਸੇ ਲੜੀ ਤਹਿਤ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਹੁਣ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ, ਸਾਡੇ ਸ਼ਹਿਰ 'ਚ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਇਹਨਾਂ ਅਦਾਰਿਆਂ ਦੇ ਨਾਲ ਜਿੱਥੇ ਉਹਨਾਂ ਦਾ ਇਮੋਸ਼ਨਲ ਜੁੜਾਓ ਹੈ, ਉੱਥੇ ਇਹਨਾਂ ਅਦਾਰਿਆਂ ਦੀ ਉਹਨਾਂ ਨੇ ਬੜੇ ਲੰਬੇ ਅਰਸਾ ਸੇਵਾ ਵੀ ਕੀਤੀ ਹੈ। ਸ਼ਹਿਰ ਦਾ ਇੱਕ ਬਹੁਤ ਚਰਚਿਤ ਚਿਹਰਾ ਹੈ, ਜਿਹਨੂੰ ਕਿ ਲੋਕ ਡਾਊਨ ਟੂ ਅਰਥ ਵੀ ਜਾਣਦੇ ਨੇ ਤੇ ਆਪਣੇ ਕੰਮ ਦੀ ਟਰਾਂਸਪੇਰੈਂਸੀ ਤੇ ਓਨੈਸਟੀ ਕਰਕੇ ਵੀ ਜਾਣਦੇ ਨੇ। ਆਓ ਗੱਲ ਕਰਦੇ ਹਾਂ ਵਿਜ਼ਨਰੀ ਪੈਨਲ ਫਾਰ ਐਜੂਕੇਸ਼ਨ ਦੇ ਤਜਿੰਦਰ ਸ਼ਰਮਾ ਜੀ ਦੇ ਨਾਲ, ਜਿਨ੍ਹਾਂ ਦਾ ਸੀਰੀਅਲ ਨੰਬਰ ਹੈ 39। ਪਹਿਲਾਂ ਤਾਂ ਜੀ welcome ਸਾਡੇ ਚੈਨਲ ਤੇ ਸਰ।
ਸਭ ਤੋਂ ਪਹਿਲਾਂ ਮੈਂ ਵਾਲੀਆ ਸਾਹਿਬ ਤੇ ਵਿੱਕੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਇਸ ਮੁਹਿੰਮ ਦੇ ਵਿੱਚ ਅੱਜ ਮੇਰੇ ਕੋਲ ਇੱਥੇ ਇੰਟਰਵਿਊ ਲੈਣ ਵਾਸਤੇ ਆਏ ਹੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ।
Thank you sir. ਸਾਡੇ ਵੱਲੋਂ ਵੀ ਬੈਸਟ ਆਫ ਲੱਕ ਹੈ ਸਰ ਕੰਟੈਸਟ ਕਰਨ ਲਈ, ਕਿਉਂਕਿ ਤੁਹਾਡੇ ਵਰਗੇ sir experienced plus energy holder ਨੁਮਾਇੰਦਿਆਂ ਦਾ ਅੱਗੇ ਆਉਣਾ ਬੜਾ ਜ਼ਰੂਰੀ ਹੈ। ਇਹ ਅਦਾਰੇ ਸਾਡਾ ਮਾਣ ਵੀ ਨੇ, ਪਹਿਚਾਣ ਵੀ ਨੇ ਤੇ ਸਾਡੇ ਸ਼ਹਿਰ ਵਾਸੀਆਂ ਦੀ ਜਾਨ ਵੀ ਨੇ। ਸਰ, ਆਪਾਂ ਦੇਖਿਆ ਵਾ ਜੀ ਕਿ ਇਸ ਵਾਰੀ ਤੀਜਾ ਪੈਨਲ ਵੀ ਕੰਟੈਸਟ ਕਰ ਰਿਹਾ ਵਾ, ਜਿਹਦੇ ਕਰਕੇ ਮੁਕਾਬਲਾ ਤਿਕੋਣਾ ਹੋ ਗਿਆ। ਲੋਕਾਂ ਵਿੱਚ, ਵੋਟਰਸ ਦੇ ਵਿੱਚ ਇਹ ਪੂਰੀ ਦਿਲਚਸਪੀ ਹੈ ਜੀ ਕਿ ਜਿਹੜੇ ਵੀ ਮੈਂਬਰਸ ਖੜ੍ਹੇ ਨੇ, ਜਿਹੜੇ ਉਮੀਦਵਾਰ ਖੜ੍ਹੇ ਨੇ, ਕੀ ਉਹ ਸੁਪਨਾ ਲੈ ਕੇ, ਕੀ ਸੋਚ, ਕੀ ਨਜ਼ਰੀਆ ਤੇ ਕੀ ਇਹਨਾਂ ਦੇ ਵਿਕਾਸ ਦਾ ਢਾਂਚਾ ਲੈ ਕੇ ਨੇ। ਤਾਂ ਸਰ, ਅਸੀਂ ਇਸ ਵਾਰੀ ਇਹ ਵੀ ਦੇਖਿਆ ਵਾ, ਤੁਹਾਡੀ ਸਿਹਤ ਨਾ ਠੀਕ ਹੋਣ ਕਰਕੇ ਵੀ ਤੁਸੀਂ ਆਪਣੀ ਕੰਪੇਨ ਨੂੰ ਉਵੇਂ ਹੀ ਚਲਾ ਰਹੇ ਹੋ ਜਿਵੇਂ ਤੁਸੀਂ ਪਹਿਲੇ ਸਮਿਆਂ ਦੇ ਵਿੱਚ ਹਰੇਕ ਟਾਈਪ ਦੇ ਇਲੈਕਸ਼ਨ ਨੂੰ, ਕਿਉਂਕਿ ਤੁਸੀਂ ਕਾਉਂਸਲਰ ਵੀ ਰਹਿ ਚੁੱਕੇ ਹੋ ਸਰ, ਬਹੁਤ ਅਲੱਗ-ਅਲੱਗ ਅਹੁਦਿਆਂ ਤੇ ਕਾਬਜ ਰਹਿ ਚੁੱਕੇ ਹੋ। ਅਸੀਂ ਵੀ ਉਮੀਦ ਕਰਦੇ ਹਾਂ ਕਿ ਤੁਹਾਡੀ ਜਿਹੜੀ ਸਿਹਤ ਹੈ, ਬਹੁਤ ਜਲਦੀ ਤੁਸੀਂ ਸਿਹਤਯਾਬ ਹੋਵੋ। ਤਾਂ ਸਰ, ਇਸ ਵਾਰੀ ਕਿਹੜੇ ਆਪਣੇ ਸੋਚ ਦੇ ਜਿਹੜੇ ਏਜੰਡੇ ਨੇ, ਉਹ ਲੈ ਕੇ ਆਪਾਂ ਵੋਟਰਸ ਦੀ ਕਚਹਿਰੀ 'ਚ ਜਾ ਰਹੇ ਹਾਂ?
ਵਾਲੀਆ ਸਾਹਿਬ, ਮੈਂ ਜਦੋਂ ਵੀ ਇਲੈਕਸ਼ਨ ਲੜਿਆ, ਇਸ ਕਰਕੇ ਲੜਿਆ ਕਿ ਇਸ ਲੋਕਾਂ ਦੀ ਸੇਵਾ ਕਰਨੀ ਆ, ਭਾਵੇਂ ਉਹ ਨਗਰ ਕੌਂਸਲ ਦਾ ਲੜਿਆ, ਭਾਵੇਂ ਉਹ ਸਕੂਲ ਦੀ ਮੈਨੇਜਮੈਂਟ ਦਾ ਲੜਿਆ, ਅਤੇ ਹਮੇਸ਼ਾ ਲੋਕਾਂ ਦੇ ਨਾਲ ਜੁੜਿਆ ਰਿਹਾ। ਪਹਿਲਾਂ ਮੈਨੂੰ AS school ਦਾ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ, ਉਸ ਤੋਂ ਬਾਅਦ AS college for women ਦਾ ਮੌਕਾ ਮਿਲਿਆ ਅਤੇ ਹੁਣ ਮੈਂ 3 ਸਾਲ AS college Khanna ਦੇ ਵਿੱਚ ਐਜ਼ ਸੈਕਟਰੀ ਉੱਥੇ ਸੇਵਾ ਕਰਨ ਦਾ ਮੌਕਾ ਮੈਨੂੰ ਮਿਲਿਆ ਅਤੇ ਮੈਂ ਹਰ ਪੱਖ ਦੇ ਨਾਲ ਜੋ ਮੈਂ ਕਰ ਸਕਦਾ ਸੀ ਉਸ ਸੰਸਥਾ ਦੇ ਵਿੱਚ, ਜਿਵੇਂ ਕਿ ਮੈਂ ਪਹਿਲੀਆਂ ਸੰਸਥਾ ਦੇ ਵਿੱਚ ਵੀ ਆਪਣੀ ਸਖਤ ਮਿਹਨਤ ਨਾਲ ਅਤੇ ਲੋਕਾਂ ਦੇ ਸਹਿਯੋਗ ਦੇ ਨਾਲ ਵੱਧ ਤੋਂ ਵੱਧ ਫੰਡ ਇਕੱਠੇ ਕਰਕੇ ਉਹਨਾਂ ਸੰਸਥਾਵਾਂ ਨੂੰ ਦਿੱਤੇ। ਅੱਜ ਮੈਨੂੰ ਨਹੀਂ ਲੱਗਦਾ ਹੈ ਕਿ ਇਸ ਕਾਲਜ ਦੇ ਵਿੱਚ ਕਿਸੇ ਚੀਜ਼ ਦੀ ਬਿਲਡਿੰਗ ਦੇ ਵਿੱਚ ਅਸੀਂ ਇੱਕ ਸਿੰਗਲ ਪੈਸਾ ਵੀ ਕਾਲਜ ਦੇ ਵਿੱਚੋਂ ਨਹੀਂ ਖਰਚ ਕੀਤਾ। ਸਾਰਾ ਮੈਂਬਰ ਪਾਰਲੀਮੈਂਟ ਜਾਂ ਲੋਕਲ ਮੰਤਰੀ ਸਾਹਿਬਾਨ ਜਾਂ ਸਾਡੇ ਲੋਕਾਂ ਦੇ ਜਿਹੜੇ ਸਾਡੇ ਸ਼ਹਿਰ ਦੇ ਪਤਵੰਤੇ ਸੱਜਣ, ਦਾਨੀ ਸੱਜਣ ਨੇ, ਉਹਨਾਂ ਤੋਂ ਇਕੱਠਾ ਕਰਕੇ ਹੀ ਮੈਂ ਇਸ ਸੰਸਥਾ ਦੇ ਵਿੱਚ ਲਾਇਆ। ਅਤੇ ਮੇਰਾ ਵਿਜ਼ਨ ਵੀ ਇਹੀ ਆ ਕਿ ਸੰਸਥਾ ਦੇ ਵਿੱਚ ਵੱਧ ਤੋਂ ਵੱਧ ਜੋ ਮੈਂ ਕਰ ਸਕਦਾ ਉਹ ਕਰਦਾ ਰਹਾਂ। ਅਤੇ ਅੱਜ ਇਸ ਕਾਲਜ ਦੇ ਵਿੱਚ ਜੋ ਮੇਰਾ ਮਨ ਦੇ ਵਿੱਚ ਆ ਕਿ ਇੱਕ ਵੱਡੀ ਸਾਰੀ ਬਿਲਡਿੰਗ 30 ਬਾਈ 30 ਦੀ ਬਣਵਾਈ ਆ ਉੱਥੇ, ਕਿ ਲੋਕਾਂ ਦੇ ਗਰੀਬ ਬੱਚੇ ਜਾਂ ਜ਼ਰੂਰਤਮੰਦ ਬੱਚੇ ਜਿਹੜੇ ਚੰਡੀਗੜ੍ਹ ਜਾਂਦੇ ਸੀਗੇ, ਉਹ ਕੰਪੀਟੀਸ਼ਨ ਤਿਆਰੀ ਕਰਨ ਵਾਸਤੇ ਉਹ ਇੱਥੇ ਖੰਨੇ AS college ਦੇ ਵਿੱਚ ਕਰਨ। ਅਤੇ ਬਾਕੀ ਸਾਡਾ ਜਿਹੜਾ ਸੰਵਿਧਾਨ ਦੇ ਵਿੱਚ ਜੋ ਅਸੀਂ ਲਿਖਿਆ ਉਹਦੇ ਮੁਤਾਬਕ ਮੈਂ ਹਮੇਸ਼ਾ ਚੱਲਦਾ ਆ ਰਿਹਾ। ਕਦੇ ਕੋਈ ਗਲਤ ਕੰਮ ਨਹੀਂ ਕੀਤਾ, ਨਾ ਹੀ ਕੋਈ ਇਹ ਕਹਿ ਸਕਦਾ ਮੇਰੇ ਬਾਰੇ ਵਿੱਚ ਕਿ ਮੈਂ ਕਦੇ ਸੰਸਥਾ ਦੇ ਇੱਕ ਸਿੰਗਲ ਵੀ ਇਸ ਗੱਲ ਦਾ ਰਵਾਦਾਰ ਹੋਵਾਂ। ਅਤੇ ਮੇਰੀ ਤਾਂ ਇੱਛਾ ਹੀ ਆ ਕਿ ਜੇ ਮੈਨੂੰ ਸੇਵਾ ਦਾ ਮੌਕਾ ਮਿਲਦਾ ਤਾਂ ਮੈਂ ਇਸੇ ਤਰ੍ਹਾਂ ਸੇਵਾ ਕਰਦਾ ਰਹਾਂਗਾ ਅਤੇ ਇਮਾਨਦਾਰੀ ਨਾਲ ਆਪਣੀ ਨਾਲ ਜੋ ਅੱਗੇ ਕੰਮ ਕੀਤੇ ਨੇ ਲੋਕਾਂ ਨਾਲ, ਹੁਣ ਵੱਧ ਚੜ੍ਹ ਕੇ ਕੰਮ ਅਸੀਂ ਸੰਸਥਾ ਦੇ ਵਿੱਚ ਕਰਾਂਗੇ। ਇੰਨਾ ਕਹਿੰਦਾ ਹੋਇਆ ਸਭ ਦਾ ਮੈਂ ਧੰਨਵਾਦ ਕਰਦਾ ਸ਼ਹਿਰ ਵਾਸੀਆਂ ਦਾ ਅਤੇ ਅਪੀਲ ਕਰਦਾ ਕਿ ਸਾਡੇ ਵਿਜ਼ਨਰੀ ਪੈਨਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਮੈਂ ਕਿਸੇ ਦਾ ਕੋਈ ਕ੍ਰਿਟੀਸਾਈਜ਼ ਨਹੀਂ ਕਰਨਾ ਚਾਹੁੰਦਾ, ਨਾ ਮੈਂ ਕਿਸੇ ਬਾਰੇ ਕੋਈ ਗੱਲ ਕਰਨਾ ਚਾਹੁੰਦਾ ਉਹਨੂੰ ਵੀ ਉਹ ਦੂਸਰੇ ਗਰੁੱਪ ਕੌਣ ਨੇ, ਕਿਉਂਕਿ ਤਿੰਨੋਂ ਗਰੁੱਪ ਆਪਣੇ ਆਪਣੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦਾ ਆਪਣਾ ਮੰਤਵ ਆ, ਉਹਨਾਂ ਦਾ ਆਪਣਾ ਏਜੰਡਾ, ਅਸੀਂ ਆਪਣੇ ਏਜੰਡੇ 'ਤੇ ਕੰਮ ਕਰਨਾ ਹੈਗਾ। ਅਸੀਂ ਇਸ ਕਰਕੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ, ਜੋ ਵੋਟਰ ਨੇ, ਸੁਚੱਜੇ ਵੋਟਰ, ਸੂਝਵਾਨ ਵੋਟਰ, ਇਸ ਗੱਲ ਨੂੰ ਧਿਆਨ ਰੱਖਣ ਕਿ ਵੋਟ ਪਾਉਣ ਵੇਲੇ ਯੋਗ ਉਮੀਦਵਾਰਾਂ ਨੂੰ ਹੀ ਚੁਣਨ। ਇੰਨਾ ਕਹਿੰਦਾ ਹੋਇਆ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
Thank you very much ਜੀ। ਟਰਾਂਸਪੇਰੈਂਸੀ, ਓਨੈਸਟੀ ਤੇ ਵਰਕ ਐਥਿਕਸ ਜੋ ਇਹਨਾਂ ਦਾ ਕੰਮ ਕਰਨ ਦਾ ਅਸਲੀ ਢੰਗ ਹੈ, ਤਾਂ ਹੀ ਲੰਬੇ ਸਮੇਂ ਤੋਂ ਇਹ ਇਹਨਾਂ ਅਦਾਰਿਆਂ ਦੀ ਸੇਵਾ ਕਰਦੇ ਆ ਰਹੇ ਨੇ। ਸਰ, ਲਾਸਟ ਦੇ ਵਿੱਚ ਆਪਾਂ ਦੇਖਿਆ ਜੀ, ਕੱਲ੍ਹ ਉਹ ਪਾਵਨ ਪਵਿੱਤਰ ਦਿਨ ਆ ਰਿਹਾ ਜਿਸ ਦਿਨ ਇਹ ਅਦਾਰਿਆਂ ਦਾ ਅਗਲੇ 3 ਸਾਲਾਂ ਲਈ ਭਵਿੱਖ ਹੈ ਜਿਹੜਾ ਤੈਅ ਹੋਣਾ ਵੈ। ਤੇ ਸਾਡੀਆਂ ਵੀ ਸਰ ਇਹਨਾਂ ਅਦਾਰਿਆਂ ਨਾਲ ਭਾਵਨਾਤਮਕ ਜੁੜਾਵ ਨੇ ਹਰੇਕ ਸ਼ਹਿਰ ਵਾਸੀ ਦੇ। ਬਹੁਤ ਦੂਰ ਦੁਰਾਡੇ ਤੋਂ ਵੀ ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਜਿਹੜਾ ਇਹ ਇਲੈਕਸ਼ਨ ਹੈ ਬਿਲਕੁਲ ਫੇਅਰ ਹੋਵੇ ਤੇ ਵਧੀਆ ਹੋਵੇ ਤੇ ਚੰਗੇ ਨੁਮਾਇੰਦੇ ਚੁਣ ਕੇ ਆਉਣ। ਸਰ, ਆਪਣੇ ਪੈਨਲ ਦਾ ਨਾਮ, ਤੁਹਾਡਾ ਸੀਰੀਅਲ ਨੰਬਰ ਤੇ ਹੋਰ ਤੁਸੀਂ ਕੋਈ ਸ਼ਾਰਟ ਐਂਡ ਬਰੀਫ ਵੋਟਰਸ ਨੂੰ ਰਿਕੁਐਸਟ ਕਰਨੀ ਚਾਹੋ ਤਾਂ ਉਹ ਜ਼ਰੂਰ ਕਰ ਸਕਦੇ ਹੋ।
ਸਰ, ਮੇਰਾ ਨਾਮ ਤਜਿੰਦਰ ਸ਼ਰਮਾ ਅਤੇ ਮੇਰਾ ਸੀਰੀਅਲ ਨੰਬਰ 39 ਆ ਅਤੇ ਵਿਜ਼ਨਰੀ ਪੈਨਲ ਦੇ ਵਿੱਚੋਂ ਮੈਂ ਇਲੈਕਸ਼ਨ ਕੰਟੈਸਟ ਕਰ ਰਿਹਾ। ਅਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵਿਜ਼ਨਰੀ ਪੈਨਲ ਦੇ ਸਾਰੇ ਮੈਂਬਰਾਂ ਨੂੰ, ਜਿਹੜੇ ਮੇਰੇ ਇਸ ਕੰਟੈਸਟ ਦੇ ਵਿੱਚ ਹਿੱਸੇਦਾਰ ਨੇ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ।
Thank you very much ਜੀ। ਜਿਵੇਂ ਕਿ ਤੁਸੀਂ ਗੱਲ ਸੁਣੀ ਹੈ, ਤਜਿੰਦਰ ਸ਼ਰਮਾ ਜੀ ਸੀਗੇ ਵਿਜ਼ਨਰੀ ਪੈਨਲ ਫॉर ਐਜੂਕੇਸ਼ਨ ਤੋਂ, ਜਿਨ੍ਹਾਂ ਦਾ ਸੀਰੀਅਲ ਨੰਬਰ ਹੈ 3939। ਕੱਲ੍ਹ ਇਲੈਕਸ਼ਨ ਹੋਣ ਜਾ ਰਿਹਾ ਹੈ ਜੀ, ਵੋਟ ਪਾਣ ਜ਼ਰੂਰ ਪਾਇਓ ਕਿਉਂਕਿ ਵੋਟਰਸ ਆਰ ਸੁਪਰੀਮ। ਆਪਾਂ ਸਾਰੇ ਜਾਣਦੇ ਹਾਂ ਜੀ, ਇਹਨਾਂ ਅਦਾਰਿਆਂ ਦੀ ਲੈਗੇਸੀ ਤੇ ਡਿਵੈਲਪਮੈਂਟ ਦੇ ਲਈ ਇੱਕ ਚੰਗੀ ਮੈਨੇਜਮੈਂਟ ਦਾ ਆਉਣਾ ਬਹੁਤ ਜ਼ਰੂਰੀ ਹੈ। ਫਿਰ ਅਜਿਹੀ ਕਿਸੇ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.